ਬੜਾ ਜ਼ਬਰਦਸਤ road ਬਣਨਾ ਤੇ ਬਣ ਚੁੱਕਾ ਵਾ ਕੁਛ ਦੋ ਹਜ਼ਾਰ ਪੱਚੀ ਦੇ ਐਂਡ ਦੇ ਵਿੱਚ। ਮਿੱਤਰੋ, ਗੱਡੀ ਕਿਹੜੀ ਫਸ ਚੁੱਕੀ, ਟਰੱਕ ਬੜਾ ਤਗੜਾ ਕਿਹੜਾ ਫਸ ਚੁੱਕਾ ਵਾ, ਨਿਕਲਣਾ ਇੱਥੋਂ ਮੁਸ਼ਕਲ ਆ। ਤੇ ਇਸ ਵਾਰ ਵੱਡੀ ਜੇਸੀਬੀ ਮਸ਼ੀਨ ਮੰਗਾਈ ਆ ਤੇ ਤੁਹਾਨੂੰ ਤੁਹਾਡੀ
ਇਹ ਜੀ ਦੇਸੀ ਪਿਓਰ ਆਰਗੈਨਿਕ ਆੜੂ ਆ ਜੀ, ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ।
ਵਾਹ ਜੀ ਵਾਹ।
ਇਦਾਂ ਦਾ ਫਰੂਟ ਖਾ ਕੇ ਮੈਂ ਆਉਂਦਾ ਵਾ ਜਿਹਦੇ ਵਿੱਚ ਕੋਈ ਰਸਾਇਣ ਕੋਈ ਵੀ।
ਤੇ ਆਹ ਪਿੰਡਾਂ ਦੇ ਖਰਾਬ ਹੋਏ ਹੋਏ ਆ ਕਿਉਂਕਿ ਹਾਈਵੇ ਬਣ ਰਿਹਾ ਵਾ, ਉਸ ਕਰਕੇ ਬੜੀ ਪਰੇਸ਼ਾਨੀ ਆਉਂਦੀ ਆ। ਪਰ ਕਹਿੰਦੇ ਆ ਕਿ ਜਲਦੀ ਹੀ ਹਾਈਵੇ ਬਣ ਜਾਣਾ, road ਵੀ ਇਹ ਨਵੇਂ ਬਣ ਜਾਣੇ ਆ। ਤੇ ਕਾਫੀ ਵਧੀਆ ਮਾਹੌਲ ਆ, ਸਨੀ ਡੇ ਆ। ਤੇ ਇੱਥੋਂ ਆਪਾਂ ਮੁੜਨਾ ਵਾ ਖੱਬੇ ਹੱਥ। ਇਹਦੀ ਮੋਟਰ ਬੜੀ ਜ਼ਬਰਦਸਤ ਆ, ਨਜ਼ਾਰੇਦਾਰ। ਉੱਥੇ ਹਾਈਵੇ ਬਣਦਾ ਲੱਗ ਗਿਆ, ਤੁਹਾਨੂੰ ਹਾਈਵੇ ਤੇ ਦਿਖਾਵਾਂਗੇ, ਲਾਗੇ ਹਾਈਵੇ ਬਣ ਰਿਹਾ ਵਾ, ਮੋਟਰ ਦੇ ਲਾਗੇ ਹਾਈਵੇ ਲੰਘਦਾ ਵਾ ਜਿਹੜਾ ਦਿੱਲੀ ਕਟਰਾ ਵਾਲਾ। ਤੇ ਇੱਥੋਂ ਜਾ ਰਿਹਾ ਵਾ ਸਿੱਧਾ ਸੁਲਤਾਨਪੁਰ, ਤੇ ਸੁਲਤਾਨਪੁਰ ਤੋਂ ਸਿੱਧਾ ਜਾ ਰਿਹਾ ਵਾ ਅੰਮ੍ਰਿਤਸਰ, ਤਰਨ ਤਾਰਨ ਸਾਹਿਬ। ਹਾਂਜੀ ਮੱਲ ਸਾਹਿਬ, ਆਹ ਕੀ ਹੋ ਗਿਆ ਇੱਥੇ?
ਆ ਦੇਖੋ ਜੀ, ਇਹ ਨਵਾਂ ਹਾਈਵੇ ਨਿਕਲ ਰਿਹਾ ਵਾ ਜੀ। ਇਹ ਹੈਗਾ ਵਾ ਜੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ, ਤੇ ਇਹ ਗੱਡੀਆਂ ਜ਼ਿਆਦੀਆਂ ਲੋਡ ਆ, ਲੱਦੀ ਹੋਈ ਆ ਬਿਲਕੁਲ।
ਅੱਛਾ, ਤੇ ਆਹ ਕੀ ਹੋਇਆ? ਓਹੋ ਹੋ ਹੋ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ?
ਇਹ ਲੱਦੀ ਹੋਈ ਆ ਜੀ ਲੁੱਕ ਦੇ ਨਾਲ, ਤੇ ਗੱਡੀ ਬਿਲਕੁਲ ਜਾਮ ਹੋ ਗਈ ਆ, ਦਲਦਲ ਬਣ ਚੁੱਕੀ ਆ, ਤੇ ਇੱਥੇ ਗੱਡੀ ਖੋ ਗਈ ਆ। ਹੁਣ ਲਿਆਏ ਆ ਮਸ਼ੀਨ
ਲਓ ਜੀ ਮਿੱਤਰੋ, ਗੱਡੀ ਕਿਹੜੀ ਫਸ ਚੁੱਕੀ, ਟਰੱਕ ਬੜਾ ਤਗੜਾ ਕਿਹੜਾ ਫਸ ਚੁੱਕਾ ਵਾ, ਨਿਕਲਣਾ ਇੱਥੋਂ ਮੁਸ਼ਕਲ ਆ। ਤੇ ਇਸ ਵਾਰ ਵੱਡੀ ਜੇਸੀਬੀ ਮਸ਼ੀਨ ਮੰਗਾਈ ਆ। ਤੇ ਤੁਹਾਨੂੰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਇਹ ਇਹ ਕਿਹੜਾ ਰਸਤਾ ਵਾ ਨਾ, ਇਹ ਜੰਮੂ ਕਟਰਾ ਐਕਸਪ੍ਰੈਸਵੇ ਦਾ ਵਾ। ਤੇ ਇਹ road ਜਾ ਰਿਹਾ ਵਾ ਜੀ, ਇਹ ਜਾ ਰਿਹਾ ਵਾ ਤਰਨ ਤਾਰਨ,
ਦਿੱਲੀ ਤੋਂ, ਇਹ ਜਾ ਰਿਹਾ ਸੁਲਤਾਨਪੁਰ ਤਰਨ ਤਾਰਨ ਤੇ।
ਤਰਨ ਤਾਰਨ ਅੰਮ੍ਰਿਤਸਰ ਸਾਹਿਬ ਜਾ ਰਿਹਾ ਵਾ ਜੀ। ਤੇ ਇੱਧਰ ਜਾ ਰਿਹਾ ਵਾ ਜੀ ਕੰਗ ਸਾਬੂ ਤੋਂ ਜਾਣਾ ਰਸਤਾ ਜਿਹੜਾ ਦਿੱਲੀ ਨੂੰ ਜਾ ਰਿਹਾ ਇੱਧਰ, ਠੀਕ ਹੈ ਜੀ। ਤੇ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆ road. ਤੁਸੀਂ ਮਸ਼ੀਨਰੀ ਦੇਖੋ ਕਿੰਨੀ ਜ਼ਬਰਦਸਤ ਆ ਜੀ, ਵਾਹ ਜੀ ਵਾਹ। ਤੇ road ਬੜਾ ਜ਼ਬਰਦਸਤ ਬਣਾਇਆ ਜੀ ਇਹਨਾਂ ਨੇ। ਤੇ ਟਰੱਕ ਦੇਖੋ ਬੜਾ ਮੁਸ਼ਕਲ ਨਾਲ ਖੁੱਬਿਆ, ਬੜਾ ਮੁਸ਼ਕਲ ਖੁੱਬਿਆ ਹੋਇਆ, ਬੜਾ ਇਹ ਮੁਸ਼ਕਲ ਨਿਕਲਣਾ ਵਾ। ਤੇ ਆ ਲੋ ਜੀ, ਤੁਹਾਨੂੰ ਕਿਹਾ ਸੀ ਨਾ ਕਿ ਅਸੀਂ ਕ- ਕਟਰਾ ਐਕਸਪ੍ਰੈਸਵੇ ਦਾ ਹੀ ਵਲੌਗ ਬਣਾਉਣਾ ਵਾ, ਤਾਂ ਆਹ ਤੁਸੀਂ ਦੇਖ ਲਓ ਕਿ ਬੜਾ ਜ਼ਬਰਦਸਤ road ਬਣਨਾ ਤੇ ਬਣ ਚੁੱਕਾ ਵਾ। ਕੁਛ ਦੋ ਹਜ਼ਾਰ ਪੱਚੀ ਦੇ ਐਂਡ ਦੇ ਵਿੱਚ ਇਹ ਕੰਪਲੀਟ ਹੋ ਜਾਣਾ ਵਾ। ਤੇ ਦੇਖੋ ਇੱਥੇ ਸਾਰੇ ਗਿਣਨੇ, ਇੱਥੇ ਬੂਟੇ ਵਗੈਰਾ ਲੱਗਣੇ ਆ, ਘਾਹ ਘੂਹ ਲੱਗਣਾ, ਪੂਰਾ ਓਕੇ ਰਿਪੋਰਟ ਹੋਣਾ, ਲਾਈਟਾਂ ਲੂਟਾਂ ਲੱਗਣੀਆਂ ਵਾ, ਬੋਰਡ ਬੂਡ ਲੱਗਣੇ ਆ ਜੀ। ਤੇ ਆਹ ਦੇਖੋ ਲੁੱਕ ਵਾਲੀ ਬਜਰੀ, ਬਜਰੀ ਵਾਲਾ ਟਰੱਕ ਆ, ਜਿਹੜੀ ਸੜਕ ਬਣਾਉਣ ਵਾਸਤੇ ਯੂਜ਼ ਹੁੰਦੀ ਆ, ਉਹ ਉਹ ਲੁੱਕ ਆ ਇਹ। ਤੇ ਟਰੱਕ ਬੜਾ ਭੈੜਾ ਫਸਿਆ ਹੋਇਆ ਕਹਿੰਦੇ, ਇਹਨਾਂ ਨੇ ਜ਼ੋਰ ਜ਼ੋਰ ਪਾ ਕੇ ਦੇਖ ਲਿਆ ਪਰ ਨਿਕਲਿਆ ਨਹੀਂ, ਇਸ ਕਰਕੇ ਇਹਨਾਂ ਨੇ ਆਹ ਮਸ਼ੀਨ ਮੰਗਾਈ ਆ।
ਤੇ ਤੁਸੀਂ ਦੇਖੋ road ਬੜਾ ਜ਼ਬਰਦਸਤ ਬਣਾਇਆ ਵਾ, ਪਰ ਇੱਕ ਚੀਜ਼ ਮੈਨੂੰ ਸਮਝ ਨਹੀਂ ਲੱਗੀ ਕਿ ਆਹ ਕਿਹੜਾ ਇੱਥੇ ਕੋਈ ਪੱਕਾ ਨਹੀਂ ਕੀਤਾ ਇਹਨਾਂ ਨੇ, ਇਹ ਇੱਕ ਮੀਂਹ ਮੂੰਹ ਪੈਣਾ ਤੇ ਰੁੜ ਜਾਣਾ ਇਹ। ਬਾਕੀ ਦੇਖੋ ਕੀ ਕਰਦੇ ਆ। ਉਹ road ਵੀ ਹੁਣ ਛਿੱਲੀ ਜਾਂਦੇ ਵੇ ਇਹ, ਕਿਉਂਕਿ ਖੱਤਾ ਲਾਗੇ ਆ ਨਾ, ਖੱਤੇ ਹੋਣ ਕਰਕੇ ਤੇ ਨਮੀ ਆ ਜ਼ਮੀਨ ਦੇ ਵਿੱਚ, ਮਤਲਬ ਕਿ ਗਿੱਲੀ ਆ ਜ਼ਮੀਨ, ਉਹਦੇ ਕਰਕੇ ਵੀ ਇਹ ਫਸਣ ਦਾ ਕਾਰਨ ਆ ਟਰੱਕ ਦੇ। ਤੁਸੀਂ ਦੇਖੋ ਲੱਗ ਗਿਆ, ਤੁਹਾਨੂੰ ਦਿਖਾਉਂਦਾ, ਪੂਰਾ ਥੱਲੇ ਲੱਗ ਗਿਆ ਇਹਦਾ। ਹਾਂ ਦੇਖੋ ਮਸ਼ੀਨਰੀ ਮਸ਼ੀਨਰੀ ਕਾਫੀ ਯੂਜ਼ ਕੀਤੀ ਇਹਨਾਂ ਨੇ, ਪਰ ਉਹਦਾ ਫਾਇਦਾ ਨਹੀਂ ਹੋਇਆ। ਐਂ ਟਰੱਕ ਥੱਲੇ ਲੱਗਾ ਹੋਇਆ ਜੀ ਪੂਰਾ। ਆਹ ਦੇਖੋ ਜੀ ਲਾਗੇ ਖੱਤੇ ਆ ਜੀ। ਤੇ ਇੱਥੇ ਪਹਿਲਾਂ ਮੋਟਰ ਹੁੰਦੀ ਸੀਗੀ ਤੇ ਉਹ ਇਹ ਮੋਟਰ ਚੱਕ ਕੇ ਨਾ ਹੁਣ ਉਹ ਸਾਹਮਣੇ ਚਲ ਗਈ ਆ। ਤੇ ਆਹ ਦੇਖੋ ਟਰੱਕ ਤੁਸੀਂ ਭਾਈ, ਜ਼ੋਰ ਜ਼ੋਰ ਤਾਂ ਬੜਾ ਲਾਇਆ, ਟਾਟਾ ਟਰੱਕ ਆ ਇਹ। ਤੇ ਚਲੋ ਹੁਣ ਆਪਾਂ ਦੁਬਾਰਾ ਆਪਣੀ ਮੋਟਰ ਵੱਲ ਨੂੰ ਚੱਲਦੇ ਆ। ਬੜਾ ਗੰਦਾ ਜਿਹਾ road ਆ, ਬੜਾ ਮੁਸ਼ਕਲ, ਮੇਰੇ ਤਾਂ ਪੈਰ ਆਪ ਮਿੱਟੀ 'ਚ ਖੁੱਭ ਗਏ ਆ। ਆਹ ਮਸ਼ੀਨ ਦੇਖੋ ਕਿੰਨੀ ਜ਼ਬਰਦਸਤ ਆ, ਹੁਣ ਇਹ ਕੱਢੂਗੇ ਇਹਨੂੰ ਹਾਈਡ੍ਰੋਲਿਕ। ਤੇ ਦੋ ਚਾਰ ਮਸ਼ੀਨਾਂ ਕਹਿੰਦੇ ਹੋਰ ਮੰਗਾਈਆਂ ਵਾ, ਉਹ ਵੀ ਆ ਰਹੀਆਂ ਵਾ। ਤੇ ਬਾਕੀ ਤੁਸੀਂ ਦੇਖ ਸਕਦੇ ਆ ਮੋਟਰ। ਤੇ ਜਿਹੜਾ ਮੇਰਾ ਵੀਰ ਨਹਾਉਣਾ ਚਾਹੁੰਦਾ ਵਾ ਤਾਂ ਪਿੰਡ ਉੱਗੀ ਆ ਜਾਓ, ਪੂਰਾ ਫਨ ਹੁੰਦਾ ਵਾ ਇੱਥੇ। ਕੁਛ ਟਾਈਮ ਤੱਕ ਦੁਪਹਿਰ ਹੋ ਚੱਲੀ ਆ ਤੇ ਤੇ ਆਪਾਂ ਲੰਚ ਵੀ ਇੱਥੇ ਹੀ ਕਰਨਾ ਮੋਟਰ ਤੇ। ਚਾਚੇ ਦੀ ਮੋਟਰ ਆ, ਓਕੇ ਰਿਪੋਰਟ ਪੂਰੀ ਆ। ਤੇ ਅੰਬ ਵੀ ਲੱਗਦੇ, ਇਸ ਵਾਰ ਅੰਬ ਲੱਗੇ ਨੀਗੇ। ਇੱਥੇ ਹੀ ਮੋਟਰ ਸੀ ਬੰਦ ਕਰ ਦਿੱਤੀ। ਆ ਛੱਲੀਆਂ ਲੱਗੀਆਂ ਹੋਈਆਂ, ਛੱਲੀ ਭੁੰਨ ਕੇ ਖਾਣੀ ਤਾਂ ਉਹ ਵੀ ਖਾ ਸਕਦੇ ਆ। ਤੇ ਬਾਕੀ ਇੱਥੇ ਅਨਾਰ ਵੀ ਲੱਗੇ ਆ। ਲਓ ਜੀ ਅੰਗਦ ਇਹਨੇ ਨਹਾ ਲਿਆ ਵਾ। ਠੰਡ ਲੱਗਦੀ ਆ? ਠੰਡੋ ਲੱਗਦੀ ਆ?
ਉਹ ਬੰਦਿਆਂ ਨੂੰ ਠੰਡ ਲੱਗਣ ਲੱਗ ਪਈ, ਇਸ ਕਰਕੇ ਧੁੱਪੇ ਬਿਠਾਇਆ ਵਾ। ਆ ਚੱਲ ਚੱਲ ਅੱਗੇ ਕਰੀ ਕਮੈਂਟਰੀ ਬੜੀ ਕਮੈਂਟਰੀ।
ਲਓ ਜੀ
ਲੋ ਜੀ, ਨਿਆਣਿਆਂ ਨੂੰ ਠੰਡ ਲੱਗਣ ਲੱਗ ਪਈ, ਪਾਣੀ ਬਹੁਤ ਠੰਡਾ ਵਾ ਬੜਿਆ।
ਆ ਆ ਲਓ ਜੀ, ਹਾਂ ਜੀ ਹਾਂ ਜੀ, ਇਹ ਹੈਗੇ ਜੀ ਗਊ ਮਾਤਾ, ਇਹ ਗਊ ਮਾਤਾ, ਇਹ ਕੱਟਾ। ਲਓ ਜੀ ਮੋਟਰ ਦੇਖੋ ਤੁਸੀਂ, ਸਾਹਮਣੇ ਹੈਗਾ ਜੀ ਟੋਕਾ, ਇਹਦੇ ਖੁਰਲੀਆਂ, ਇਹ ਕੂਲਰ ਲਾਇਆ ਹੋਇਆ ਚਾਚੇ ਨੇ ਪਸ਼ੂਆਂ ਵਾਸਤੇ। ਇਹ ਭਾਜੀ ਹੁਣੀ ਆਏ ਹੋਏ ਝੋਨਾ ਲਾਉਣ ਵਾਸਤੇ। ਹਾਂਜੀ ਹਾਂਜੀ ਭਾਈ, ਕਿੱਦਾਂ, ਕਿਆ ਹਾਲ ਚਾਲ, ਕਹਾਂ ਸੇ ਆਏ ਹੈਂ?
बढ़िया है। लखनऊ से।
ਲਖਨਊ ਤੋਂ ਆਏ ਆ ਭਾਜੀ ਹੁਣੀ ਝੋਨਾ ਲਾਉਣ ਵਾਸਤੇ। ਝੋਨਾ ਲਾਉਣ ਆਏ ਝੋਨਾ, क्या बात है। ਲਗਾ ਦਿਆ ਸਾਰੇ ਕਾ ਵੀ ਬਾਕੀ ਹੈ?
road पे काम करता हूँ।
ਓਹ ਸੌਰੀ ਯਾਰ, ਸੌਰੀ। ਇਹ ਭਾਜੀ ਯਾਰ ਸੌਰੀ ਯਾਰ, ਇਹ ਭਾਜੀ ਹੁਣੀ road ਤੇ ਕੰਮ ਕਰਦੇ ਆ। ਟਰੱਕ ਤੁਹਾਡਾ ਫਸਿਆ? ਕਿੱਦਾਂ ਫਸ ਕਿੱਦਾਂ ਗਿਆ ਇਹ?
ਤੇ ਤੁਹਾਡਾ ਟਰੱਕ ਤੁਸੀਂ ਚਲਾਉਂਦੇ? ਉਹ ਟਰੱਕ ਸੀ ਨਾ ਫਸਿਆ ਹੋਇਆ, ਭਾਜੀ ਉਹਨਾਂ ਦਾ ਸੀਗਾ ਟਰੱਕ। ਮੰਗਾਇਆ ਮਸ਼ੀਨਾਂ ਮਸ਼ੂਨਾਂ ਮੰਗਾਈਆਂ ਨਹੀਂ ਵੱਡੀਆਂ ਮੰਗਾਈਆਂ? ਇੱਦਾਂ ਅੱਗੇ ਫਸਦਾ ਵਾ ਤੇ ਵੱਡਾ road, ਉਹ road ਕਿਉਂ ਨਹੀਂ ਯੂਜ਼ ਕਰਦੇ ਕਿਹੜਾ ਉਧਰਲਾ?
नीचे मिट्टी जाती है ना।
ਇੱਥੇ ਮਿੱਟੀ, ਇਹ road ਵੀ ਬਣੇਗਾ?
नहीं, ये नहीं बनेगा।
ਐਸੇ ਰਹੇਗਾ। ਲੋ ਜੀ, ਉਹ ਥੱਲੇ ਵਾਲਾ road ਨਹੀਂ ਬਣਨਾ ਕਹਿੰਦੇ, ਇਹ ਉੱਦਾਂ ਹੀ ਰਹਿਣਾ। ਲੋ ਜੀ, ਸਾਹਮਣੇ ਮੈਨੂੰ ਅੰਬ ਹੀ ਦੱਸ ਪਏ ਆ, ਕੱਚੀਆਂ ਅੰਬੀਆਂ, ਬੜੇ ਮਿੱਠੇ ਆੜੂ ਲੱਗੇ ਹੋਏ ਆ ਜੀ, ਮਿੱਠੇ ਮਿੱਠੇ ਆੜੂ। ਤੇ ਮੱਲਨ ਜੀ ਤੋੜ ਰਹੇ ਆੜੂ ਜੀ। ਆੜੂ ਮਿੱਠੇ ਆ ਵਾ?
ਬਹੁਤ ਵਧੀਆ ਜੀ, ਦੇਸੀ ਪਿਓਰ ਆਰਗੈਨਿਕ ਆੜੂ ਆ ਜੀ, ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ।
ਵਾਹ ਜੀ ਵਾਹ,
ਇਦਾਂ ਦਾ ਫਰੂਟ ਖਾ ਕੇ ਮੈਂ ਆਉਂਦਾ ਵਾ ਜਿਹਦੇ ਵਿੱਚ ਕੋਈ ਰਸਾਇਣ, ਕੋਈ ਵੀ ਕੈਮੀਕਲ ਨਹੀਂ ਵਰਤਿਆ ਗਿਆ।
ਵੈਰੀ ਗੁੱਡ ਜੀ।
ਤੇ ਨਾਲ ਹੀ ਤੁਹਾਨੂੰ ਹੁਣ ਦਿਖਾਉਂਦੇ ਆ ਜਿਹੜਾ ਨਵਾਂ ਹਾਈਵੇ ਨਿਕਲ ਰਿਹਾ ਵਾ।
यहाँ पे कोई भाई नहीं है, यहाँ पे कोई नहीं प्यार। जिसको मानता वो देख, वो भी शंभूनाथ। उनका मेरे देख सर पे भी हाथ, उनके बारे में सोचता तभी दुनिया पर बारी आज, वो भी नीलकंठ महाराज।